ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਅੱਜ ਤਰੀਕ ਹੈਗੀ ਆ ਜੀ 29 ਮਾਰਚ 2025, ਸਮਾਂ ਕੁਝ 2 ਵਜੇ ਦਾ ਜੀ। ਆਪਾਂ ਅੱਜ ਤੁਹਾਡੇ ਵੇਖਣ ਨੂੰ ਲੈ ਕੇ ਆਏ ਹਾਂ ਜੀ 8 ਨਗ, ਠੀਕ ਹੈ ਜੀ। ਜ਼ਿਆਦਾਤਰ ਅੱਜ ਆਪਣੇ ਨਗ ਸਾਰੇ ਸੱਜਰ ਆ ਜੀ, ਠੀਕ ਹੈ ਜੀ। ਬਾਕੀ ਆਪਾਂ ਵੀਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਜੀ, ਕਿੰਨਾ ਟਾਈਮ ਹੋਇਆ ਸੂਇਆਂ ਨੂੰ, ਕਿੰਨੀ ਜਾਣਕਾਰੀ ਬਾਕੀ ਆਪਾਂ ਲੈਂਦੇ ਹਾਂ ਜੀ ਵੀਰ ਉਹਨਾਂ ਤੋਂ। ਤੇ ਆਜੋ ਆਪਾਂ ਕਰੀਏ ਗੱਲਬਾਤ ਸ਼ੁਰੂ। ਹੋਰ ਗਿੱਲ ਸਾਹਿਬ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਵਧੀਆ ਵਧੀਆ, ਕਿਰਪਾ।
ਹੋਰ ਪ੍ਰਤਾਪ ਜੀ, ਕੀ ਹਾਲ ਚਾਲ?
ਚੜ੍ਹਦੀ ਕਲਾ ਵਾ।
ਹੋਰ ਵੀਰ ਜੀ, ਕੀ ਹਾਲ ਚਾਲ?
ਇਹ ਤੇ ਕਮੰਤਰਾ ਦੇ ਤਾਂ ਕੋਲ
ਓਕੇ ਓਕੇ, ਬਿਲਕੁਲ ਚੜ੍ਹਦੀ ਕਲਾ।
ਠੀਕ ਠਾਕ ਜੀ।
ਹਾਂ।
ਕੀ ਗੱਲ ਅੱਜ ਢਿੱਲੇ ਢਿੱਲੇ ਲੱਗਣ ਦਾ?
ਢਿੱਲੇ ਨਹੀਂ ਮੁੱਦਾ ਕਰਨਾ, ਢਿੱਲੇ ਆਪਾਂ ਕਾਹਦੇ ਹੋਣਾ ਵਾ?
ਵੇਖਿਆ ਮੇਲਾ?
ਝੂਲਾ ਦਾ ਕੋਈ ਕੰਮ ਨਹੀਂ ਹੈਗਾ।
ਅੱਛਾ ਜੀ।
ਕੰਮ ਹੈ ਪੂਰੇ ਇਕੱਠੇ ਆ।
ਹਾਂਜੀ।
ਰੱਬ ਦੀ ਕਿਰਪਾ ਬਾਬੇ ਬੁੱਢਾ ਸਾਹਿਬ ਦੀ।
ਤੇ ਹਾਂਜੀ, ਅੱਜ ਕਿੰਨੇ ਲੈ ਗਏ ਜੀ ਪਸ਼ੂ ਵਿਕਾਊ?
ਚਾਰ ਮੱਝਾਂ, ਚਾਰ ਗਾਈਆਂ।
4 ਮੱਝਾਂ, 4 ਗਾਈਆਂ।
ਆ ਮੱਝ ਤਿਆਰ ਆ, 8 ਦਿਨ ਖੜਦੀ ਆ।
ਕਰੀਏ ਸ਼ੁਰੂ ਫਿਰ?
ਆ ਦੂਜਾ ਸੂਆ ਝੋਟੀ ਨੀਲੀ ਰਾਵੀ।
ਨੀਲੀ ਰਾਵੀ ਦੀ ਬਿੱਲੀ ਗੋਲੀ।
ਠੀਕ ਹੈ ਜੀ, ਚਲੋ ਜੀ, ਦੱਸਿਓ ਇਹਦੇ ਬਾਰੇ ਜਾਣਕਾਰੀ।
ਇਹ ਆ ਖੜਦੀ 8 ਦਿਨ।
ਅੱਛਾ ਜੀ, 8 ਕੁ ਦਿਨ ਸੂਣ ਤੇ।
ਹਾਂਜੀ।
ਹਾਂਜੀ, ਤੇ ਕਿੰਨਵਾਂ ਸੂਆ ਭਾਜੀ ਇਹਦਾ?
ਇਹ ਦੂਜਾ ਸੂਆ।
ਦੂਜਾ ਸੂਆ ਸੂਣਾ ਹੈ।
ਹਾਂਜੀ।
ਬਾਕੀ ਇੱਧਰ ਵੇਖ ਫੇਸ ਵਿਖਾ ਭਰਾਵਾਂ ਨੂੰ ਵੇਖ, ਜਿਹਨੇ ਕੱਟ ਆਪ ਮਾਰਿਆ ਹੁੰਦਾ ਵਾ, ਇਹੋ ਜਿਹਾ ਰੱਬ ਨੇ ਇਹਨੂੰ ਰੂਪ ਹੀ ਇੱਕ ਲਹਿਦਾ ਦਿੱਤਾ ਵਾ।
ਠੀਕ ਹੈ ਜੀ। ਨੀਲੀ ਰਾਵੀ ਨਸਲ। ਹਾਂਜੀ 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 ਹਾਂਜੀ। ਤੇ ਭਾਜੀ ਕਿੰਨੇ ਕਿੰਨੇ ਦਿਨ?
8 ਦਿਨ ਖੜਦੀ।
8 ਕੁ ਦਿਨ, ਦੂਸਰਾ ਸੂਆ ਸੂਣਾ ਹੈ।
ਹਾਂ।
ਠੀਕ ਹੈ ਜੀ। ਤੇ ਪਹਿਲੇ ਸੂਏ ਦਾ ਕੋਈ ਜਾਣਕਾਰੀ?
ਦਿੱਤਾ ਨਾ 10 11 ਕਿਲੋ ਦੁੱਧ।
ਦਾ ਜਾਨ ਕਿਲੋ ਝੋਟੀ ਨੇ ਭਰਿਆ, ਬਰੀਕ ਵਾਲੀ ਝੋਟੀ ਆ।
10 11। ਠੀਕ ਹੈ ਜੀ, ਨੀਲੀ ਰਾਵੀ ਨਸਲ ਹੈ ਜੀ। ਤੇ
ਦੋ ਥਣ ਵਾਈਟ ਆ ਗਏ।
ਹਾਂਜੀ, ਦੋ ਥਣ ਵਾਈਟ।
ਕਿੱਡੀ ਠੰਡੀ ਧੀਰੀ ਹੈ, ਨਸਲ ਹੁੰਦੀ ਠੰਡੀ ਆ।
ਹਾਂਜੀ, ਜਿੱਦਾਂ ਮਰਜ਼ੀ ਤੋਰੀ ਜਾਓ ਨਾ, ਕੋਈ ਚੱਕਰ ਨਹੀਂ।
ਬਸ
ਅਗਲੇ ਨੂੰ ਪਰਵਾਹ ਹੀ ਕੋਈ ਨਹੀਂ।
ਹਾਂਜੀ।
ਜਾ ਇਹਦੇ ਹੀ ਰਾਹ ਗੱਲ ਕੋਈ ਕਹਿਣਾ ਨਹੀਂ ਆ।
ਹਾਂ, ਕਿੱਡੇ ਠੰਡੇ ਸੁਭਾਅ ਨਾਲ ਜਾਣਦਾ ਹੀ ਹੈ।
ਹੀਰਾ ਹੋਵੇ ਤੇ ਆਖਿਆ ਜਾਂਦਾ ਹਰੀ ਥੋੜੀ ਆ ਦੇਣਾ।
ਹਾਂਜੀ ਹਾਂਜੀ ਹਾਂਜੀ।
ਆ ਗਿਆ ਕੀ ਹੈ।
ਦੂਸਰਾ ਸੂਆ, 7-8 ਦਿਨ ਲੈਂਦੀ ਹੈ ਸੂਣ ਦੇ ਵਿੱਚ। ਤੇ
ਲੈ ਮੂੰਹ ਵਾਸਤੇ ਦੀ ਮਨ ਤੇ ਆ।
ਲਿਆਓ ਜੀ, ਲਿਆਓ, ਲਿਆਓ ਜੀ, ਬਿੱਲੀ ਮਨਕੀ ਅੱਖ।
ਖਾ ਫੇਸ ਇੱਕ ਵਾਰੀ ਭਰਾਵਾਂ ਨੂੰ ਲੈ, ਕੋਈ ਹੈਗੀ ਗੱਲ ਕਰਨ ਵਾਲੀ?
ਹਾਂਜੀ, ਸਹੀ ਗੱਲ। ਸਿੰਗ ਨਿੱਕਾ, ਗੋਲ ਸਿੰਗ।
ਭਾ ਵੀ ਨਿੱਕਾ।
ਹਾਂਜੀ, ਤੇ ਗਿੱਲ ਸਾਹਿਬ ਕੀ ਰੇਟ ਕੀ ਕਰਤਾ ਜੀ ਇਹਦਾ?
ਇਹਦੇ ਮੁੱਲ ਭਾਵੇਂ ਇੱਕ ਪੰਜ ਕਰ ਲਈਏ ਤਾਂ ਲੱਖ ਚੋਂ ਮਾਨਤਾਨ ਕਰਨਾ।
ਅੱਛਾ ਜੀ, ਇੱਕ 95 ਦੇ ਵਿੱਚ ਪਹੁੰਚ।
ਇਹ 95 ਚ ਪਹੁੰਚ ਪਹੁੰਚ।
ਠੀਕ ਹੈ ਜੀ, ਠੀਕ ਹੈ।
ਓਕੇ ਤਾਂ।
ਚਲੋ ਜੀ, ਆਪਾਂ ਚੱਲਦੇ ਹਾਂ ਜੀ ਦੂਸਰੇ ਨਗ ਤੇ। ਚਲੋ ਜੀ ਗਿੱਲ ਸਾਹਿਬ, ਇਹਦੇ ਬਾਰੇ ਦਿਓ ਜਾਣਕਾਰੀ।
ਇਹ ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ,
ਪੂਰੀ ਨੀਲੀ ਆ ਗਈ, ਪੂਰੀ ਨੀਲੀ।
ਬੂਰੀ ਨੀਲੀ।
ਹਾਂ, ਨੀਲੀਆਂ ਦੇ ਫੈਨ
ਇਹ 8 ਕਿਲੋ ਦੁੱਧ ਆ।
ਆ ਠੀਕ ਹੈ ਜੀ,
ਲੋਕ।
ਮਗਰ ਕੱਟੀ।
8 ਕਿਲੋ ਦੁੱਧ, ਮਗਰ ਕੱਟੀ। ਕਿਹੜੀ ਕੱਟੀ ਹੈ ਜੀ?
ਆਵੇ ਪਈ।
ਆਵੇ ਕੱਟੀ ਪਾ ਲਈ
ਠੀਕ ਹੈ ਜੀ, ਇਹ ਕੱਟੀ ਹੈ ਜੀ ਨਾਲ।
ਆਹ ਕੱਟੀ ਲਓ।
ਹੈ, ਕੱਟੀ ਪਾ ਲਈ।
ਹਾਂਜੀ, ਕਿੰਨਵਾਂ ਸੂਆ ਭਾਜੀ ਇਹਦਾ?
ਇਹ ਪਹਿਲਾ ਸੂਆ।
ਪਹਿਲਾ ਸੂਆ।
ਹਾਂ, ਨਾਲ ਪਹਾੜਾ ਲਈ।
ਅੱਛਾ ਜੀ, ਪਹਾੜਾ ਲੈਂਦੀ ਹੈ ਜੀ ਨਾਲ। ਦੁੱਧ ਦੱਧ ਕਿੰਨਾ ਹੈ ਇਹ ਥੱਲੇ?
ਇਹ ਆ ਬੱਚਾ ਉਮਰ ਦੇ ਹਿਸਾਬ ਨਾਲ ਉਮਰ
ਪਹਿਲਾਂ 8 ਕਿਲੋ।
8 ਕਿਲੋ ਦੁੱਧ ਹੈ ਜੀ।
ਵੀ ਸਾਰੀ ਹੋਣੀ
ਪਹਿਲਾਂ ਬੰਦ ਹੀ ਆਉਂਦੇ ਆ।
ਹਾਂਜੀ।
2.5-3 ਸਾਲ ਹੋਣੀ ਉਮਰ, ਅਜੇ ਕਿਤੇ ਨਿਆਣੀ ਉਮਰ ਆ।
ਅੱਛਾ ਜੀ, 2.5-3 ਸਾਲ ਉਮਰ।
ਹਾਂ, ਉਹ
ਹਾਂ, ਤੇ ਇੰਨੀ ਕੀ ਇਹ ਪਹਿਲਾ ਸੀ।
ਅੱਛਾ ਜੀ, ਠੀਕ ਹੈ ਜੀ, ਠੀਕ। ਪਹਿਲਾ ਸੂਆ, 8 ਲੀਟਰ ਦੁੱਧ ਹੈ ਜੀ ਥੱਲੇ।
ਅੱਖ ਵਿਖਾ ਭਰਾਵਾਂ ਨੂੰ, ਮੜਕੀ ਅੱਖ।
ਹਾਂਜੀ। ਲਓ ਜੀ।
ਵਿਖਾ। ਤੇ ਟੇਢਾ ਹੀ ਇਹਦਾ ਕੱਟ ਵੇਖ ਲਾ, ਹੈਗਾ ਕਿ ਨਹੀਂ ਹੈਗਾ?
ਹਾਂਜੀ ਹਾਂਜੀ, ਹੈਗਾ ਜੀ।
ਹਾਂ, ਬੱਗੀ ਮੁੱਛ।
ਬੱਗੀ ਮੁੱਛ।
ਨਿੱਕਾ ਨਿੱਕਾ ਸਿੰਗ।
ਨਿੱਕਾ।
ਸਾਰੀਆਂ ਹੀ ਨਿਸ਼ਾਨੀਆਂ ਪੂਰੀਆਂ ਸਾਰੀਆਂ ਹੀ, ਕਿਸੇ ਗੱਲੋਂ ਵੀ ਘੁੱਸੀ ਨਹੀਂ ਗੀ ਜੋ ਬਣਸਿਆ ਜੇ ਆਤੀ ਹੈ ਨਾ।
ਹਾਂਜੀ ਹਾਂਜੀ।
ਕਿਸੇ ਗੱਲੋਂ ਨਹੀਂ ਘੁੱਸੀ।
ਹਾਂਜੀ।
ਹਾਂ, ਇਹੋ ਜਿਹਾ ਹੀਰਾ ਲੱਭਿਆ ਨਹੀਂ ਲੱਭਦਾ।
ਠੀਕ ਹੈ ਜੀ, ਠੀਕ। ਚਵਾਈ ਚੁਈ ਚ ਕਿਵੇਂ ਆ ਜੀ?
ਦਵਾਈ ਆ ਇੱਕ ਨੰਬਰ ਭੋਲੀ।
ਤੇਰਾ ਵੇਲਾ ਕੀ ਆ?
ਅੱਛਾ ਜੀ।
ਭੋਲੀ।
ਕਿਵੇਂ ਠੰਡੀ ਧੀਰੀ ਹੈ ਜੀ ਸਾਰੀ?
ਮੈਂ ਨਾ
ਬੜੀ ਪਰਪਰ ਦੀ।
ਕੋਈ ਵੀ ਜਿੱਦਾਂ ਮਰਜ਼ੀ ਚੋ ਸਕਦਾ, ਬਾਕੀ ਆਪਣੀ ਤਸੱਲੀ ਕਰਕੇ।
ਬੱਚਾ ਮਗਰੋਂ ਛੱਡ ਗਿਆ, ਪਹਿਲਾਂ ਪਹਾੜਾ ਪਾ ਕੇ ਚੋਲੀ।
ਹਾਂ, ਸਹੀ ਗੱਲ।
ਅੱਛਾ ਜੀ, ਬੱਚਾ ਮਗਰੋਂ ਛੱਡਦੇ, ਪਹਿਲੋਂ ਪਹਾੜਾ ਪਾ ਕੇ ਚੋ ਲੈਂਦੇ।
ਪਹਾੜੇ ਤੇ ਪਹਾੜੇ ਤੇ ਆਉਂਦੀ ਪਹਿਲਾਂ ਮੈਂ ਗੁਰਦੀਪ।
ਹਾਂਜੀ, ਠੀਕ ਹੈ ਜੀ। ਤੇ ਗਿੱਲ ਸਾਹਿਬ, ਕੀ ਰੇਟ ਕੀਤਾ ਜੀ ਇਹਦਾ?
ਮੁੱਲ ਇਹਦਾ 85 80 ਤੇ ਮੰਨਦਾ।
85 80 ਦੇ ਵਿੱਚ ਮਾਨਤਾਨ।
ਇਹ 75,000 ਦੇ ਵਿੱਚੋਂ 1000 ਰੁਪਇਆ ਛੋੜ ਹੋਊਗੀ।
ਠੀਕ ਹੈ ਜੀ, 75,000 ਦੇ ਵਿੱਚੋਂ
ਪਹੁੰਚ ਵਿੱਚੇ ਹੀ ਗੱਡੀ ਦੀ ਵਿੱਚੇ ਹੀ ਪਹੁੰਚ।
ਵਿੱਚੇ ਹੀ ਪਹੁੰਚ।
ਇਹੋ ਜਿਹੇ ਭਾਅ ਨਹੀਂ ਕਿ ਮਿਲਣੇ।
100
ਠੀਕ ਹੈ,
ਹਾਂ।
ਕਿਲੋਮੀਟਰ।
100 ਕਿਲੋਮੀਟਰ ਦੇ ਵਿੱਚ ਪਹੁੰਚ।
ਹਾਂ।
ਠੀਕ ਹੈ ਜੀ।
74,000।
74, 70 ਤੇ 4।
74,000।
ਹਮੇ ਇੱਕ ਦਾ ਨੌ ਬੜਾ ਲੱਗਾ।
ਹਾਂਜੀ, ਐ ਪੂਰਾ ਕੇ।
ਭਰਾਵਾਂ ਨੂੰ।
ਹਾਂਜੀ ਭਾਈ।
ਇਹੋ ਜਿਹੇ
ਇਸ ਤਰ੍ਹਾਂ ਵਾਲੀ ਪਤਾ।
ਗਿੱਲ ਸਾਹਿਬ, ਤੁਸੀਂ ਲੱਭ ਕੇ ਕਿੱਥੋਂ ਲਿਆਉਂਦੇ ਜੀ?
ਇਹੋ ਜਿਹੇ ਨਗੀਨੇ ਆਈ ਤੇ ਜੋ ਵਰਤਿਆ ਲੱਭਦੇ ਹੀ ਖਸ ਜਾਂਦੇ ਆ।
ਹਾਂਜੀ।
ਸਾਰੇ ਕਿਤੇ ਇਹ ਥੋੜੀ ਆ ਵੀ ਵਾਰਾ ਤੁਰਿਆ ਫਿਰਦੇ, ਇਹ 100 ਮਈ ਦੇ ਮਗਰ ਇੱਕ ਮਈ ਇਹੋ ਜਿਹੀ ਲੱਭਣੀ ਆ।
ਇਹ ਅੱਜ
ਲੱਭਣੀ ਲੱਭਣੀ, ਹਾਂਜੀ। ਤੇ ਚਲੋ ਜੀ, ਆਪਾਂ ਤੀਜੇ ਨਗ ਤੇ ਚੱਲੀਏ ਜੀ, ਦਿਓ ਜਾਣਕਾਰੀ ਜੀ ਗਿੱਲ
ਹਾਂ।
ਇਹਦਾ ਕਟਾ ਹਾ।
ਸਾਹਿਬ। ਅੱਛਾ ਜੀ।
ਦੂਜਾ ਸੂਆ ਜੋ।
ਦੂਜਾ ਸੂਆ।
ਤੀਜਾ ਹੁੰਦਾ ਜੀ, ਦੂਜਾ ਨੀਲੀ ਰਾਵੀ ਜਿਹੀ ਆਉਂਦੀ ਆ।
ਠੀਕ ਹੈ, ਨੀਲੀ ਰਾਵੀ ਦੇ ਵਿੱਚ ਆਉਂਦੀ, ਦੂਸਰਾ ਸੂਆ ਜੀ ਇਹਦਾ।
ਅੱਖਾਂ ਬਿੱਲੀਆਂ, ਮਗਰਲੇ ਪੈਰਾਂ 'ਚ ਬਾਪ।
ਅੱਛਾ ਜੀ, ਮਗਰਲੇ ਪੈਰਾਂ।
7 ਕਿਲੋ ਦੁੱਧ।
7 ਕਿਲੋ ਦੁੱਧ ਹੈ ਜੀ।
ਹਾਂਜੀ।
ਆ ਨਾਲ ਕੀ ਕੱਟਾ ਜੀ, ਠੀਕ ਹੈ ਜੀ।
ਕਟਾ ਕਟਾ।
ਦੂਸਰਾ ਸੂਆ ਜੀ ਇਹ?
ਦੂਸਰਾ ਤੀਜਾ ਵੀ ਹੋ ਸਕਦੀ, ਉਹ ਤਾਂ ਦੂਸਰਾ ਆਂਦੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਹਾਂ।
1.5 ਮਹੀਨਾ ਹੋ ਗਿਆ ਸੂਈ ਨੂੰ। ਚਵਾਈ ਚੂਈ ਦੇ ਵਿੱਚ ਕਿਵੇਂ ਆ ਜੀ?
ਮੈਂ ਪੋਲੀ
ਠੀਕ ਹੈ, ਠੀਕ ਹੈ ਜੀ।
ਦਵਾਈ ਦਾ ਨਹੀਂ ਜੋੜਦਾ ਸਾਡਾ ਤੇ ਮਾੜਾ ਹੁੰਦਾ ਤੇ ਨਾ ਮਾੜਾ ਲੈਂਦੇ ਆ।
ਹਾਂਜੀ।
ਤੇ ਨਾ ਆਪਾਂ ਮਾੜਾ ਲਵਾਂਗੇ।
ਠੀਕ ਹੈ। ਆ ਫੇਰ ਦੱਸ ਦਿਓ ਕਿੰਨਾ ਦੁੱਧ ਹੈ ਜੀ ਥੱਲੇ? 7 ਕਿਲੋ ਦੁੱਧ ਹੈ ਜੀ ਪੱਕਾ। ਠੀਕ ਹੈ ਜੀ। ਤੇ ਕਿਵੇਂ ਠੰਡੀ ਸੀਲ ਹੈ ਜੀ ਪੂਰੀ?
ਮੈਂ ਇਹਨਾਂ ਨੂੰ ਬੱਚੇ ਦੇ ਮਿਲਦੀ।
ਠੀਕ ਹੈ ਜੀ।
ਮੈਂ ਨਾ ਤਾਂ ਇਹ ਤੇ ਮਿਲਦੀ ਐ ਹੁੰਦੀ ਬੁੱਕ ਦੀ।
ਕਿੰਨਵਾਂ ਸੂਆ ਜੀ ਇਹਦਾ?
ਦੂਜਾ। ਉਹ ਜਾਂਦੇ ਤੀਜਾ ਵੀ ਹੋ ਸਕਦੀ ਆ।
ਦੂਜਾ ਸੂਆ। ਦੂਜਾ ਸੂਆ, ਤੀਜਾ ਵੀ ਹੋ ਸਕਦੀ ਹੈ।
ਹਾਂਜੀ।
ਠੀਕ ਹੈ ਜੀ, ਠੀਕ।
ਉਹ ਸਿੰਘ ਕੱਢਣ ਕਰਕੇ ਇਹ ਵੀ ਦੂਜੇ ਆ।
ਅੱਛਾ ਜੀ।
ਹਾਂ, ਜਿਹੜੀ ਗੱਲ ਆ।
ਠੀਕ ਠੀਕ ਹੈ ਜੀ। ਤੇ ਗਿੱਲ ਸਾਹਿਬ, ਕੀ ਰੇਟ ਕੀ ਕਰਤਾ ਜੀ ਇਹਦਾ?
ਲੈ
ਇਹਦਾ
ਮੁੱਲ ਜਾਇਜ਼ ਆਪੇ ਕਰਦੇ, ਮੈਨੂੰ ਕੋਈ ਲੋੜ ਨਾ ਪਵੇ।
70,000 ਦੀ ਦੇ ਦਾਂਗੇ।
ਹਾਂ, ਦੇ ਦਾਂਗੇ।
70,000 ਜੀ।
ਇਹ ਦਵਾਂਗੇ 65,000 ਦੇ ਵਿੱਚੇ ਹੀ ਪਹੁੰਚ।
ਫੇਰ ਉਸੇ ਕਰੀ।
100 ਕਿਲੋਮੀਟਰ ਤੱਕ।
ਕਿੰਨੇ ਤੱਕ?
ਕਿੰਨੇ ਤੱਕ ਜੀ?
100 ਕਿਲੋਮੀਟਰ ਤੱਕ।
ਨਹੀਂ ਨਹੀਂ, ਕਿੰਨੇ ਦਾ ਕੀ ਰੇਟ? 65,000।
65,000 ਦੇ ਵਿੱਚੇ ਹੀ ਪਹੁੰਚ।
65,000 ਦੇ ਵਿੱਚ ਪਹੁੰਚ। ਠੀਕ ਹੈ ਜੀ, 100 ਕਿਲੋਮੀਟਰ ਹੈ ਇਹ।
ਹਾਂ, ਹੈਗੀ ਗੱਡੇ ਵਰਗੀ ਆ, ਕਹਿਣ ਵਾਲੀ ਨਹੀਂ ਕੋਈ ਗੱਲ ਨਹੀਂ।
ਹਾਂਜੀ, ਪੂਰੀ। ਹਾਂਜੀ ਹਾਂਜੀ,
ਹਾਂ,
ਚਲੋ ਜੀ, ਤੇ ਅਗਲੇ ਨਾਗ ਤੇ ਚੌਥੇ ਨਾਗ ਬਾਰੇ ਦਿਓ ਜਾਣਕਾਰੀ।
ਮੈਂ ਖਾਂ
ਆਵੇ ਉਹਦੀ ਕੱਟੀ
ਨਹੀਂ
ਲਓ ਜੀ,
ਆ ਮਈ ਵਿਖਾ ਭਰਾਵਾਂ ਨੂੰ।
ਨਹੀਂ।
ਥਣ ਵੇਖ ਲਾ ਪੀੜੀ ਦੇ ਪਾਵੇ ਆ ਜੇ।
ਲਓ ਜੀ, ਇਹਦੇ ਮਗਰ ਵੀ ਕੱਟੀ ਹੈ ਜੀ ਨਾਲ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਕੋਈ 2.5 ਮਹੀਨੇ ਲਾ ਲੇ, ਕੋਈ 3 ਲਾ ਲੇ।
ਠੀਕ ਹੈ, 2.5 3 ਮਹੀਨੇ। ਕਿੰਨਵਾਂ ਸੂਆ ਇਹਦਾ? ਦੂਸਰਾ ਸੂਆ ਜੀ। ਐ ਪੂਰੀ ਭਲੀ ਆ ਜੀ।
ਮੈਂ ਤਾਂ ਵੇਖ ਹੋਣੀ ਕਿੱਡੀ
ਹੈਂ, ਹਾਂਜੀ, ਸਿੰਗ ਸੁੰਗ ਐ ਚੰਗੇ ਪੂਰੇ।
ਮੈਂ ਵੀ ਰਾਜੀ ਚੰਗੀ।
ਹਾਂਜੀ, ਪੂਰੀ ਚੰਗੀ ਰਾਜੀ ਆ ਤੇ।
ਹਾਂ ਹਾਂ, ਇਹਦਾ ਵੀ ਬੜਾ ਸੂਤ ਹੋ ਜਾਣਾ ਹੈ।
ਤੇ ਕਿੰਨਾ ਦੁੱਧ ਹੈ ਜੀ ਇਹ ਥੱਲੇ ਭਾਜੀ?
ਇਹ ਥੱਲੇ ਦੁੱਧ ਉਹ 8 7.5 ਕਿਲੋ ਦੀ ਫੁੱਲ ਲੈਣੀ।
8। 7.5 ਦੀ ਫੁੱਲ ਗਰੰਟੀ। ਠੀਕ ਹੈ ਜੀ, ਠੀਕ ਹੈ।
ਉਹ ਤੇ ਇਹੋ ਜੀ ਮਹੀਂ ਇਹਨਾਂ ਕੱਢਿਆ ਤੇ ਕੱਢੂਗੀ ਕਿਹੜੀ, ਇਹ ਵੀ ਤੂੰ ਮੈਨੂੰ ਦੱਸ।
ਹਾਂਜੀ,
ਖਾਣ
ਵਿਖਾ ਇੱਕ ਵਾਰੀ ਚਿਹਰਾ ਭਰਾਵਾਂ ਨੂੰ ਵਿਖਾ।
7 ਲੀਟਰ, 7 ਲੀਟਰ ਦੁੱਧ ਹੈ ਜੀ ਇਹ ਥੱਲੇ।
ਜੀ ਜੀ,
ਤੇ
ਸੱਤਾਂ ਤੋਂ ਬਾਹਰ ਹੋਊਗਾ।
ਸੱਤਾਂ ਤੋਂ ਬਾਹਰ ਹੋਊਗਾ ਗਿੱਲ ਸਾਹਿਬ ਆਂਦਾ ਤੂੰ।
ਸੱਤਾਂ ਤੋਂ ਬਾਹਰ। ਠੀਕ ਹੈ ਜੀ, ਸੱਤਾਂ ਤੋਂ ਬਾਹਰ ਹੋਊਗਾ ਜੀ। ਠੀਕ ਹੈ ਜੀ, ਦੂਸਰਾ ਸੂਆ।
ਠੰਡੀ ਵੇਖ ਲੈ ਕਿੱਡੀ ਧੀਰੀ ਕਿੱਡੀ, ਇਸ ਤਰ੍ਹਾਂ ਖਲੋਤੀ ਆ, ਕੋਈ ਆਇਆ ਹੀ ਕੋਈ ਇਹੋ ਜਿਹੀ ਗੱਲ।
ਹਾਂਜੀ ਹਾਂਜੀ, ਕਿੱਡੀ ਠੰਡੀ ਹੈ, ਜਿੱਥੇ ਖਿਲਾਰਿਆ ਉੱਥੇ ਖਲੋ ਗਈ। ਹਾਂਜੀ, ਤੇ ਚਵਾਈ ਚੂਈ ਚ ਗਿੱਲ ਸਾਹਿਬ ਕਿਵੇਂ?
ਹਾਂ, ਠੰਡੀ ਤੇ ਬਿਲਕੁਲ
ਉਹਦੀ ਸਾਨੂੰ ਇੱਕ ਦੱਸ ਦਿਓ।
ਹਾਂਜੀ,
ਰੱਬ ਦੇ ਨਾਮ ਡੰਡੇ ਤੋਂ ਕਰਦੀ ਥੋੜਾ ਵਿਖਾਈ ਲੈਂਦੇ ਤੇ
ਲੇਵਾ ਲੂਵਾ ਚੰਗਾ ਇਹਦਾ,
ਉਹ ਬੜੇ ਕਰਦੇ
ਜਾਂ ਬੰਦ ਕਰਾ।
ਬਾਲਟਾ ਲੈ ਕੇ ਮਾਰ ਮਾਰ।
ਐ ਪੂਰੀ ਕਾਲੀ ਸ਼ਾਹ।
ਇਸ ਤਰ੍ਹਾਂ
ਹਾਂਜੀ ਦੋਸਤੋ, ਨਾਲ ਇਹਦੇ ਕੱਟੀ ਹੈ ਜੀ। ਤੇ ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਫੇਰ ਦੱਸ ਦਿਓ ਜੀ ਇੱਕ ਵਾਰੀ।
ਬਹੁਤ ਵਧੀਆ। 2.5 ਮਹੀਨੇ।
2.5 ਮਹੀਨੇ।
2.5 ਮਹੀਨੇ ਹੋਏ।
ਠੀਕ ਹੈ ਜੀ। ਤੇ ਦੁੱਧ ਫੇਰ ਦੱਸ ਦਿਓ ਕਿੰਨਾ ਜੀ ਗਿੱਲ ਸਾਹਿਬ?
7.5।
7.5। ਠੀਕ ਹੈ, ਪੂਰਾ ਪੱਕਾ, ਬਾਕੀ ਆਪਣੀ ਤਸੱਲੀ ਕਰਕੇ। ਹਾਂਜੀ, ਤੇ ਗਿੱਲ ਸਾਹਿਬ ਕੀ ਰੇਟ ਕਰਦਾ ਜੀ ਇਹਦਾ?
ਇਹਦਾ 75,000 ਰੁਪਏ ਮਾਨਾ।
75,000 ਦੇ ਵਿੱਚ ਮਾਨਤਾ। ਪ੍ਰਤਾਪ ਜੀ,
70,000 ਚ ਪਹੁੰਚ ਕਰ ਦਾਂਗੇ ਕਿ ਸਿੱਧਾ ਹੀ ਕੰਮ ਪਹੁੰਚ।
70,000 ਦੇ ਵਿੱਚ ਪਹੁੰਚ। ਠੀਕ ਹੈ ਜੀ, 100 ਕਿਲੋਮੀਟਰ ਦੇ ਵਿੱਚ।
ਹਾਂ,
ਠੀਕ ਹੈ ਜੀ, ਠੀਕ। ਚਲੋ ਜੀ, ਆਪਾਂ ਅਗਲੇ ਨਾਗ ਤੇ ਚੱਲਦੇ ਹਾਂ ਜੀ, ਗਾਵਾਂ ਦੀ ਸ਼ੁਰੂਆਤ ਕਰੀਏ। ਦੱਸੋ ਜੀ ਗਿੱਲ ਸਾਹਿਬ ਇਹਦੇ ਬਾਰੇ ਜਾਣਕਾਰੀ।
ਸੱਤਾਂ ਮਹੀਨੇ ਗੱਭਣ।
ਹਾਂਜੀ, 7 ਮਹੀਨਿਆਂ ਦੀ ਗੱਭਣ।
ਦੂਜੇ ਸੂਏ ਸੁਣਨਾ ਕੰਮ।
ਹਾਂਜੀ, ਦੂਸਰੇ ਸੂਏ ਸੂਣਾ।
7 ਕਿਲੋ ਹੀ ਦੁੱਧ।
7 ਕਿਲੋ ਦੁੱਧ ਹੈ ਜੀ। ਠੀਕ ਹੈ ਜੀ, 7 ਮਹੀਨਿਆਂ ਦੀ ਗੱਭਣ, 7 ਕਿਲੋ ਦੁੱਧ, ਦੂਸਰੇ ਸੂਏ ਸੂਣਾ, ਅਗਲਾ ਸੂਆ ਦੂਜਾ।
ਇਹਨੂੰ ਧਿਆਨ ਨਾਲ ਹੌਲੀ ਜਿਹੀ ਕਦੀ ਤਿਲਕ ਨਾ ਜਾਵੇ, ਐਂ ਕਰ ਲੈ।
ਬਿਲਕੁਲ ਬਿਲਕੁਲ।
ਲੇਵਾ ਲੂਆ ਚੰਗਾ ਜੀ। ਨਸਲ ਵੀ ਦੱਸ ਦਿਓ ਜੀ।
ਅੱਛਾ।
HF।
ਨਸਲ ਹੈ ਤੇ ਪੂਰੀ ਪੱਟੀ ਬੱਚੀ, ਪੂਰੀ ਪੱਟੀ।
HF, ਠੀਕ ਹੈ ਜੀ, ਠੀਕ। ਤੇ ਪਿਛਲੇ ਸੂਏ ਦਾ ਰਿਕਾਰਡ?
ਹੈਗਾ 20 ਕਿਲੋ ਦਾ।
20 ਕਿਲੋ ਦਾ ਰਿਕਾਰਡ ਹੈ ਜੀ। ਠੀਕ ਹੈ ਜੀ। ਐ ਪੂਰੀ ਠੰਡੀ ਸੀਲ ਹੈ, ਚਵਾਈ ਚੁਈ ਦੇ ਵਿੱਚ ਕਿਵੇਂ?
ਇੱਥੇ ਚੋਰੀ ਇੱਕ ਬੰਨ।
ਅੱਛਾ ਜੀ, ਇਦਾਂ ਬਿਨਾਂ ਪਹਾੜੇ ਤੋਂ ਹੀ?
ਲੱਖ ਪੁੱਟ ਕੇ
ਠੀਕ ਹੈ ਜੀ, ਕੋਈ ਚੱਕਰ ਨਹੀਂ।
ਬਰੂ ਤੋਂ ਨਹੀਂ ਕਰਦਾ। ਮੈਂ ਬੰਦੇ ਬੁੱਧਵਾਰ ਤੇ ਕੰਮ ਕਰਾ
ਐ ਪੂਰੀ ਠੰਡੀ ਸੀਲ ਹੈ ਜੀ।
ਇਹ ਕਿੰਨੇ ਚਾਰ ਬਾਲ।
ਗਿੱਲ ਸਾਹਿਬ, ਕੀ ਰੇਟ ਕੀ ਕਰਤਾ ਜੀ ਇਹਦਾ?
ਇਹਦਾ 50 ਚ ਮੰਨ ਲੈਂਦੇ।
50 ਦੇ ਵਿੱਚ ਮਾਨਤਾਨ।
45 ਚ
45 ਦੇ ਵਿੱਚ ਪਹੁੰਚ ਕੰਮ ਹੀ ਨਿਬੇੜਤਾ।
5 ਦੋ।
ਠੀਕ ਹੈ ਜੀ, ਚੱਕ ਦੋ ਫੱਟੇ। ਹਾਂਜੀ, ਚਲੋ ਜੀ ਅਗਲੇ ਨਾਗ ਤੇ ਚੱਲੀਏ।
ਆਹ ਜਿਹੜੀ ਜੋ ਦੂਜਾ ਦੂਆ 10-12 ਦਿਨ ਹੋ ਗਏ ਸੀ।
ਹਾਂਜੀ,
10-12 ਦਿਨ ਹੋ ਗਏ ਸੀ ਨੂੰ 10 ਕਿਲੋ ਦੁੱਧ।
ਅੱਛਾ ਜੀ, 10-12 ਦਿਨ ਹੋ ਗਏ ਸੂਈ ਨੂੰ,
10
10 ਕਿਲੋ ਦੁੱਧ ਦਾ, ਕਿਲੋ ਕਿਲੋ ਵਾਦੀ ਦਿਹਾੜੀ ਦੇ।
10 ਕਿਲੋ ਹੀ ਦੁੱਧ ਹੈ ਜੀ ਪੂਰਾ ਪੱਕਾ। ਹਾਂਜੀ, ਤੇ ਮਗਰ ਕੀ ਹੈ ਜੀ ਫਲ? ਵੱਛਾ।
ਤੇ
ਲੇਵਾ ਲੂਆ ਚੰਗਾ ਜੀ।
ਉਦੋਂ ਹੀ
ਪੂਰਾ ਪੂਰਾ ਦੂਜਾ।
ਕਿੰਨਵਾਂ ਸੂਆ ਜੀ ਇਹਦਾ? ਦੂਜਾ ਸੂਆ। ਤੇ ਪਿਛਲੇ ਸੂਏ ਦਾ ਕਿਵੇਂ ਹਿਸਾਬ ਜੀ?
ਇਹਦੇ ਬਾਅਦ ਆਂਦੇ ਹੁੰਦੇ ਰਹੇ 13 ਕਿਲੋ, 12 13 ਕਿਲੋ। ਇਹ ਚੀਜ਼ ਥੋੜੇ ਦਿਨ
ਅੱਛਾ ਅੱਛਾ ਜੀ,
ਕਰਾਓ ਚ ਨਾ।
ਹਾਂਜੀ, ਕ੍ਰਾਸ ਦੇ ਵਿੱਚ ਹੈ।
ਇਹਨੂੰ ਗਰਮੀ ਵੀ ਨਹੀਂ ਪਤਾ।
ਅੱਛਾ ਜੀ,
ਇਹ ਭੱਜਣਾ ਹੋਰ ਕਾ ਕਹਣਾ ਕਰੀ ਕੇ
ਲੇਵਾ ਲੂਆ ਚੰਗਾ ਜੀ ਇਹਦਾ, ਅੱਗੇ ਜਾ ਕੇ ਵਧੀਆ ਦੇਊਗੀ ਦੁੱਧ ਵਧੇਰੇ।
ਚਾਰ ਦੁੱਧ ਦੇ
ਵਧੂ ਵਧੂ ਅਜੇ ਕੋਈ
ਠੀਕ ਹੈ ਜੀ। ਗਿੱਲ ਸਾਹਿਬ, ਕੀ ਰੇਟ ਕੀ ਕਰਤਾ ਜੀ ਇਹਦਾ?
ਇਹਦਾ 40 ਦੇ ਮੰਨਦਾ।
40 ਦੇ ਵਿੱਚ ਮਾਨਤਾਨ ਕਰਨਾ ਜੀ।
ਦੋ ਛੱਡਾਂ।
ਦੋ ਛੱਡਾਂਗੇ,
40।
ਦੋ ਘੱਟ 40।
ਦੋ ਘੱਟ 40, 38 ਦੇ ਵਿੱਚ, 38,000 ਦੇ ਵਿੱਚ ਪਹੁੰਚ। ਠੀਕ ਹੈ ਜੀ, ਠੀਕ। ਚਲੋ ਜੀ ਅਗਲੇ ਨਾਗ ਬਾਰੇ ਦਿਓ ਜਾਣਕਾਰੀ।
ਆ ਰਾਤ ਦੀ ਹੈ।
ਰਾਤ ਦੀ ਸੂਈ ਹੈ ਸੱਜਰ।
ਹਾਂ, ਇਹ ਉਹਨੇ ਵੀ ਧਾਰਾਂ ਮਾਰ ਕੇ ਲਈ।
ਹਾਂਜੀ, ਅੱਛਾ ਜੀ।
ਹਾਂ, ਤੇ ਜਵਾਨੀ ਤੋਂ
ਤੇ ਕਿੰਨਵਾਂ ਸੂਆ ਜੀ ਇਹਦਾ?
ਪਹਿਲਾ ਹੀ ਸੂਆ ਦਾ ਉਹ।
ਇਹਦਾ ਪਹਿਲਾ ਸੂਆ, ਬੱਚੇ ਨੂੰ ਜਗਾਇਆ।
ਬੱਚੇ ਨੂੰ ਕੀ ਹੋਇਆ?
ਠੰਡੀ ਸੀਲ ਆ, ਮੰਗਾ ਪਾਉਂਦੇ ਵੀ ਲੋੜ।
ਠੀਕ ਹੈ ਜੀ, ਠੰਡੀ ਸੀਲ ਹੈ, ਵੰਗਾ ਪਾਉਣ ਦੀ ਵੀ ਨਹੀਂ ਲੋੜ, ਪਹਿਲਾ ਸੂਆ ਹੀ ਹੈ। ਠੀਕ ਹੈ ਜੀ।
ਜਿਹੜਾ ਵੀ ਆਵੇ ਘਰ ਬੱਚਾ ਨਹੀਂ ਪਏਗਾ।
ਨਸਲ ਕੀ ਹੈ ਜੀ?
ਨਸਲ ਕ੍ਰਾਸ ਹੀ ਹੈ, ਜਰਸੀ ਕ੍ਰਾਸ ਹੈ।
ਠੀਕ ਹੈ ਜੀ,
ਜਲਦੀ ਜਲਦੀ
ਚੰਗਾ ਲੇਵਾ ਲੂਵਾ ਤੇ ਬਣਾਉਂਦੇ ਹੀ ਆ ਨਾ ਜੀ।
ਪੂਰਾ ਹੈ। ਅਜੇ ਦੁੱਧ ਤੇ ਜਦੋਂ ਆਈ ਫਿਰ ਦੁੱਧ 10 ਕਿਲੋ ਕਰਦਾ।
ਕਿੰਨਾ ਹੁਣ ਕਿੰਨਾ ਜੀ?
ਹੁਣ ਇਹਦਾ ਰਾਤ
ਹਾਂਜੀ ਹਾਂਜੀ, ਰਾਤ ਦੀ ਸੂਈ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ। ਮਗਰ ਕੀ ਹੈ ਜੀ? ਵੱਛਾ?
ਅੱਛਾ।
ਵੱਛਾ ਜੀ ਮਗਰ।
ਨਾੜੂ ਨਾਲ ਹੁੰਦਾ।
ਨਾੜੂ ਨਾਲ ਆ ਜੀ। ਹਾਂਜੀ, ਠੀਕ ਹੈ ਜੀ, ਠੀਕ। ਸਰ ਕੀ ਰੇਟ ਕੀ ਕਰਤਾ ਜੀ ਇਹਦਾ?
ਇਹਦਾ ਰੇਟ 35,000 ਚ ਮਾਨਤਾਨ ਕਰਦਾ।
35,000 ਦੇ ਵਿੱਚ ਮਾਨਤਾਨ, 33 ਚ ਪਹੁੰਚ।
33 ਚ ਪਹੁੰਚ।
ਠੀਕ ਹੈ ਜੀ, ਠੀਕ। ਚਲੋ ਜੀ, ਅਗਲੇ ਨਗ ਬਾਰੇ ਦਿਓ ਜੀ ਜਾਣਕਾਰੀ, ਛੇਵਾਂ ਤੇ ਲਾਸਟ ਨਗ।
ਇਹ ਦੂਜਾ ਸੂਆ ਜੀ।
ਤੀਜਾ ਸੂਆ ਜੀ?
ਦੂਜਾ।
ਦੂਜਾ ਸੂਆ।
14 ਕਿਲੋ ਦੁੱਧ ਤਿਆਰ, 14 ਹਜੇ 15, 15, 14, 15।
14 14 15 ਦੁੱਧ ਤਿਆਰ ਹੈ ਜੀ।
ਤਿਆਰ।
ਤਸੱਲੀ ਕਰਕੇ ਆਪਣੀ।
ਬੱਚਾ ਮਗਰ ਇਹਦੇ, ਮਹੀਨੇ ਦੀ ਸੂਈ।
ਵੱਛਾ, ਵੱਛਾ ਜੀ ਮਗਰ। ਠੀਕ ਹੈ ਜੀ, ਠੀਕ। ਮਹੀਨਾ ਹੋ ਗਿਆ ਸੂਈ ਨੂੰ? ਠੀਕ ਹੈ ਜੀ। 14 15 ਲੀਟਰ ਦੁੱਧ ਤਿਆਰ ਹੈ ਜੀ। ਠੀਕ ਹੈ ਜੀ, ਮਹੀਨਾ ਹੋ ਗਿਆ ਸੂਈ ਨੂੰ। ਤੇ ਕਿੰਨਵਾਂ ਸੂਆ ਜੀ ਇਹਦਾ?
ਦੂਜਾ।
ਚਵਾਈ ਚੂਈ ਦੇ ਵਿੱਚ ਕਿਵੇਂ?
ਇੱਕ ਨੰਬਰ ਫੁੱਲ।
ਓਕੇ ਓਕੇ, ਚਵਾਈ ਦੀ ਮਾੜੀ ਨਹੀਂ ਲੈਣੀ।
ਹਾਂਜੀ,
ਹਾਂ।
ਏਦਾਂ ਹੀ ਭਾਵੇਂ ਬਹਿ ਜਾਓ, ਜਿੱਦਾਂ ਮਰਜ਼ੀ, ਕੋਈ ਬੱਚਾ ਚੋਲੇ, ਕੋਈ ਸਿਆਣਾ ਚੋਲੇ।
ਭਾਵੇਂ ਆਣਾ ਬਹਿ
ਠੀਕ ਹੈ ਜੀ, ਠੀਕ। ਗਿੱਲ ਸਾਹਿਬ ਫੇਰ ਦੱਸ ਦਿਓ ਇੱਕ ਵਾਰੀ, ਦੂਸਰਾ ਸੂਆ। ਹਾਂਜੀ, ਤੇ ਦੁੱਧ ਕਿੰਨਾ?
ਦੁੱਧ 14 ਕਿਲੋ।
14 ਲੀਟਰ ਪੱਕਾ। ਹਾਂਜੀ, ਤੇ ਮਗਰ ਇਹਦੇ ਕੀ ਹੈ ਜੀ ਨਾਲ?
ਬੱਚਾ ਬੱਚਾ ਆਵੇ, ਬੱਚਾ ਬੱਚਾ ਮੰਗਦਾ।
ਮਗਰ
ਆਹ ਲੱਗੀ ਚੱਲ
ਅੱਛਾ ਜੀ, ਲੱਡੂ ਸ਼ਾਹ। ਤੇ ਗਿੱਲ ਸਾਹਿਬ ਕੀ ਰੇਟ ਕੀ ਕਰਤਾ ਜੀ ਇਹਦਾ?
ਰੇਟ ਰੇਟ ਇਹਦਾ ਹੈਗਾ ਜੋ ਮੁੱਲ 50, ਦੋ ਘੱਟ 50 ਦੀ ਦੇ ਦਾਂਗੇ।
ਹਾਂਜੀ, ਮੁੱਲ 50, ਦੋ ਘੱਟ 50 ਦੀ,
ਹਾਂ,
45 ਦੇ ਵਿੱਚੇ ਹੀ ਪਹੁੰਚ।
45 ਦੇ ਵਿੱਚ ਪਹੁੰਚ ਆ।
ਹਾਂ,
ਠੀਕ ਹੈ ਜੀ, ਠੀਕ। ਤੇ
ਅੱਛੀ ਵੱਡੀ ਆ।
ਅੱਛਾ ਜੀ,
ਹਾਂ, ਇਹ ਤੇ ਬਿਲਕੁਲ ਸਹੀ
ਹਾਂਜੀ
ਹੱਥ ਕੀਤਾ ਨਹੀਂ ਦਾਦਾ।
ਹਾਂਜੀ
ਹੈਗੀ ਨੀ ਕੋਈ ਗੱਲ ਕਰਨ ਵਾਲੀ।
ਹਾਂਜੀ
ਇਹ ਤਾਂ ਗੱਲ ਕਰਨੀ ਆ।
ਇੱਕ ਗੱਲ ਹੋਰ ਆ ਕਿ ਜਿਹੜਾ ਕਿਸਾਨਾਂ ਦੇ ਮੁੱਦੇ ਬਾਰੇ ਚਲੋ ਅਸੀਂ ਤੇ ਆਨੇ ਆ ਵੀ ਮਹਾਰਾਜ ਚੜ੍ਹਦੀ ਕਲਾ ਕਰੇ।
ਹਾਂਜੀ ਹਾਂਜੀ
ਡੱਲੇਵਾਲ ਸਾਹਿਬ ਦਾ ਅਸੀਂ ਆਨੇ ਆ ਵੀ ਮਹਾਰਾਜ ਚੜ੍ਹਦੀ ਕਲਾ ਕਰੇ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਭੈਣ ਭਰਾਵਾਂ ਨਾਲ ਖੜਨਾ ਚਾਹੀਦਾ।
ਹਾਂਜੀ
ਕਿਉਂ ਕਿਸਾਨਾਂ ਦਾ ਕੰਮ ਹੈ ਕਿਸਾਨਾਂ ਨਾਲ ਤਾਂ ਖੜਨਾ।
ਹਾਂਜੀ ਹਾਂਜੀ ਹਾਂਜੀ
ਕਿਉਂ ਕਿਸਾਨ ਜੀਂਦਾ ਰਹੂ ਤੇ ਕੋਈ ਪੈਸਾ ਆਊਗਾ, ਤੇ ਜੇ ਕਿਸਾਨ ਹੀ ਇਸ ਤਰ੍ਹਾਂ ਖੱਜਲ ਖਰਾਬੀ ਹੁੰਦੀ ਰਹੀ ਤੇ ਪੈਸਾ ਕਿੱਥੋਂ ਆਉਣਾ?
ਹਾਂਜੀ, ਸਹੀ ਗੱਲ ਹੈ ਜੀ।
ਇਹ ਗੱਲ ਪੱਕੀ ਆ।
ਹਾਂਜੀ, ਸਹੀ ਗੱਲ ਹੈ ਜੀ।
ਤਗੜੇ ਹੋ ਕੇ ਨਾ, ਤਗੜੇ ਹੋ ਕੇ ਸਾਥ ਦੇਈਏ ਸਾਰੇ, ਸਾਥ ਦੇਣ ਦਾ ਟਾਈਮ ਆ।
ਹਾਂਜੀ ਹਾਂਜੀ, ਤਗੜੇ ਹੋ ਕੇ ਸਾਥ ਦੇਈਏ। ਹਾਂਜੀ, ਸਾਥ ਦੇਣ ਦਾ ਟਾਈਮ ਹੈ।
ਬੇਨਤੀ ਆ।
ਹਾਂਜੀ
ਸ਼ੇਅਰ ਤੇ ਕਮੈਂਟ ਤਗੜੇ ਹੋ ਕੇ ਕਰਿਆ ਕਰੋ। ਇਹ ਮੈਂ ਵਾਰ-ਵਾਰ ਬੇਨਤੀ ਕਰਦਾ ਉਹਨਾਂ ਤੇ ਕਰਦਾ ਹੀ ਰਹੂੰਗਾ।
ਹਾਂ,
ਸ਼ੇਅਰ ਤੇ ਕਮੈਂਟ ਤਗੜੇ ਹੋ ਕੇ ਕਰਿਆ ਕਰੋ।
ਤੇ ਆਪਣਾ ਕੰਟੈਕਟ ਨੰਬਰ ਗਿੱਲ ਸਾਹਿਬ ਦੱਸ ਦਿਓ ਫਿਰ।
9915537248।
99151 37248।
76578009
76578009 42।
42।
ਠੀਕ ਆ ਜੀ।
ਮੇਲਾ ਕਰਿਆਲੇ ਵਾਲਾ ਮਿੰਟੋ ਮਿੰਟੀ।
ਆ ਖਾ ਕੇ ਆਏ ਨਾ ਇਹ ਪਾਥੀਆਂ ਮੇਲੇ ਵਾਲੀਆਂ, ਗਲੇ ਬੈਠੇ ਆ।
ਆਹੋ ਆਹੋ, ਉਹ ਬਾਤੀਆਂ ਖਾਓ ਤੇ ਇਹਨਾਂ ਦੀਆਂ ਜਾ ਕੇ ਬੱਤੋ ਕਰਮਾਂ ਵਾਲਿਆਂ ਦੀਆਂ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ। ਤੇ ਦੋਸਤੋ, ਇਹ ਹੀ ਅੱਜ ਦੇ ਆਪਣੇ 8 ਨਗ, 4 ਮੱਝਾਂ, 4 ਗਾਵਾਂ, ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਠੀਕ ਹੈ ਜੀ, ਡੇਟ ਹੈਗੀ ਆ ਜੀ 29 ਮਾਰਚ। ਬਾਕੀ ਵੀਰ ਉਹਨਾਂ ਦਾ ਨੰਬਰ ਆਪਾਂ ਲਾਸਟ ਦੇ ਦਿੱਤਾ ਜੀ ਲਾਸਟ ਤੇ, ਤੇ ਆਪਾਂ ਸਕਰੀਨ ਤੇ ਮੈਂਸ਼ਨ ਕਰਤਾ ਜੀ। ਇਸੇ ਤਰ੍ਹਾਂ ਆਪਣੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ।